ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ ਪੰਜਾਬ ਨਾਓ ਬੁਲਟਨ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸ਼ਹੀਦੀ ਸਭਾ ਦੀ ਸੰਪੂਰਨ ਸਮਾਪਤੀ ਹੋ ਗਈ ਹੈ। ਸੋ ਇਸ ਤੋਂ ਪਹਿਲਾਂ ਅਲੌਕਿਕ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋਇਆ ਅਤੇ ਇਸ ਉਪਰੰਤ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸ਼ਰਧਾ ਦੇ ਨਾਲ ਸਮਾਪਤੀ ਹੋ ਗਈ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸਿੰਘ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ, ਵਿਧਾਇਕ ਲਖਵੀਰ ਸਿੰਘ ਰਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਮੌਜੂਦ ਸਨ। ਉੱਥੇ ਹੀ ਸਮੁੱਚੀ ਸਿੱਖ ਕੌਮ ਵੱਲੋਂ ਹਾਜ਼ਰੀਆਂ ਭਰ ਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਅਤੇ ਇਸ ਸੰਬੰਧੀ ਗੱਲਬਾਤ ਕਰਦਿਆਂ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਅਤੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਦੱਸਿਆ ਕਿ ਸ਼ਹੀਦੀ ਸਭਾ ਦੇ ਦੌਰਾਨ ਪ੍ਰਸ਼ਾਸਨ ਵੱਲੋਂ ਚੰਗੇ ਪ੍ਰਬੰਧ ਕੀਤੇ ਗਏ ਸਨ ਤੇ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਦਿੱਕਤ ਨਹੀਂ ਆਉਣ ਦਿੱਤੀ ਗਈ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਲਾਲਾਂ ਦੀ ਕੁਰਬਾਨੀ, ਮਾਂ ਗੁਜਰੀ ਜੀ ਦੀ ਮਹਾਨ ਸ਼ਹਾਦਤ, ਬੜੀ ਅਕੀਦਤ ਨਾਲ, ਸ਼ਰਧਾ ਨਾਲ ਸਾਰਾ ਪੰਥ ਲਗਾਤਾਰ ਸ਼੍ਰੀ ਫਤਿਹਗੜ੍ਹ ਸਾਹਿਬ ਜੁੜ ਰਿਹਾ। 10 ਪੋਹ ਤੋਂ 13 ਪੋਹ ਦੇ ਸ਼ਹੀਦੀ ਦਿਹਾੜੇ ਦੁਨੀਆ ਵਿੱਚ ਅਜ਼ੀਮ ਥਾਂ ਰੱਖਦੇ ਆ। ਸੋ ਅੱਜ ਸ਼ਹਾਦਤ ਦਾ ਦਿਨ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸੰਸਕਾਰ ਸਥਾਨ ਜੋਤੀ ਸਰੂਪ ਸਾਹਿਬ, ਸ਼ਹੀਦੀ ਸਥਾਨ ਤੋਂ ਸੰਸਕਾਰ ਸਥਾਨ ਜੋਤੀ ਸਰੂਪ ਸਾਹਿਬ ਤੱਕ ਕੌਮ ਦਾ ਜਿਹੜਾ ਰਵਾਇਤੀ ਨਗਰ ਕੀਰਤਨ ਹੈ ਉਹ ਨਿਕਲਿਆ, ਸ਼ਹੀਦੀ ਮਾਰਚ। ਔਰ ਇੱਕ ਵਾਹਦ ਇੱਕ ਇਹ ਸ਼ਹੀਦੀ ਮਾਰਚ ਹੈ ਜਿਹੜਾ ਜਪਜੀ ਸਾਹਿਬ ਪੜ੍ਹ ਕੇ ਆਰੰਭ ਹੁੰਦਾ ਤੇ ਸੋਹਿਲਾ ਸਾਹਿਬ ਪੜ੍ਹ ਕੇ ਸੰਪੂਰਨ ਹੁੰਦਾ। ਇੱਕ ਬਕਾਇਦਾ ਫੀਲਿੰਗ ਹੈ, ਜਿਵੇਂ ਅਸੀਂ ਬਿਬਾਨ ਨਾਲ ਚੱਲ ਰਹੇ ਹੁੰਦੇ ਹਾਂ, ਜਿਵੇਂ ਅਸੀਂ ਚਿਖਾ ਕੋਲ ਬੈਠ ਕੇ ਸੋਹਿਲੇ ਦਾ ਪਾਠ ਕਰਦੇ ਹਾਂ, ਤਾਂ ਇਹ ਇੱਕ ਉਹ ਪਵਿੱਤਰ ਫੀਲਿੰਗ ਹੈ, ਉਹ ਵਿਸਮਾਦੀ ਜੇ ਪਲ ਨੇ ਜਿਹਦੇ ਵਿੱਚ ਸਿੱਖ ਅਹਿਸਾਸ ਕਰਦੇ ਨੇ ਕਿ ਉਸ ਦਿਨ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰਾਂ ਨੂੰ ਲਿਆਉਣ ਵਾਲੇ ਦੋ ਚਾਰ ਸਰੀਰ ਸਨ। ਅੱਜ ਸਾਰਾ ਪੰਥ ਉਸੇ ਮਨੋਭਾਵਾਂ ਨਾਲ, ਉਸੇ ਵੇਗ ਦੇ ਨਾਲ ਤੁਹਾਡੇ ਚਰਨਾਂ 'ਚ ਆ ਕੇ ਬੈਠਾ। ਸੋ ਇਹ ਸਾਰੇ ਪੰਥ ਦੀ ਏਕਤਾ ਦਾ ਸਬੂਤ ਹੈ, ਸਵੈਮਾਨ ਤੇ ਗੈਰਤ ਦੀ ਧਰਤੀ ਹੈ। ਸੱਚੇ ਸਾਹਿਬ ਜੀ ਹਰ ਸੇਵਾ ਕਰਨ ਵਾਲੇ ਨੂੰ, ਬੇਅੰਤ ਸੇਵਾਵਾਂ ਸਿੱਖਾਂ ਨੇ ਕੀਤੀਆਂ, ਚੜ੍ਹਦੀ ਕਲਾ ਬਖਸ਼ਣ ਤੇ ਭੈ ਭਾਵਨੀ ਵਿੱਚ ਫਿਰ ਇਸੇ ਤਰ੍ਹਾਂ ਕੌਮ ਜੁੜਦੀ ਰਹੇ।
ਬਰਸਾਤ ਕਾਰਨ ਬੜਾ ਉਤਸ਼ਾਹ ਸੰਗਤ ਦੇ ਵਿੱਚ।
ਬੇਅੰਤ ਉਤਸ਼ਾਹ, ਬੇਅੰਤ ਜਜ਼ਬਾ ਜੀ, ਇਹ ਸਾਰਾ ਕੁਝ ਪੰਥ ਹੀ ਕਰਦਾ। ਜੇ ਇਕੱਲੀ ਸੰਸਥਾ ਨੇ ਕਰਨਾ ਹੋਵੇ ਤੇ ਬਿਲਕੁਲ ਮੈਂ ਕਲੀਅਰ ਕਹਿੰਦਾ ਸਾਡੇ ਵੱਸ ਦੀ ਗੱਲ ਨਹੀਂ। ਪੰਥ ਨੂੰ ਨਮਸਕਾਰ ਹੈ ਇਹਨਾਂ ਜਜ਼ਬਿਆਂ ਨੂੰ, ਇੰਨੀ ਸੇਵਾ, ਇੰਨੀ ਟਹਿਲ ਹਰ ਭਾਂਤ ਦੀ, ਖਾਸ ਕਰਕੇ ਨੌਜਵਾਨੀ ਦਾ ਜਜ਼ਬਾ ਜਿਹੜਾ ਉਹਨੂੰ ਨਮਸਕਾਰ ਹੈ।
ਅਖੀਰਲੇ ਦਿਨ ਸਾਡੇ ਪ੍ਰਬੰਧ ਬਹੁਤ ਚੰਗੇ ਰਹੇ ਹਨ ਕਿ ਇੰਨੀ ਭਾਰੀ ਸੰਖਿਆ ਵਿੱਚ ਇੱਥੇ ਸ਼ਰਧਾਲੂ ਆਏ ਸਨ, ਪਰ ਪੂਰੇ ਚੰਗੀ ਤਰ੍ਹਾਂ, ਪੂਰੇ ਸ਼ਰਧਾ ਭਰੇ ਮਨ ਨਾਲ, ਇੱਕ ਚੰਗੇ ਨਾਗਰਿਕ ਦਾ ਸਬੂਤ ਦਿੰਦੇ ਹੋਏ, ਮਰਿਆਦਾ ਵਿੱਚ ਰਹਿ ਕੇ ਸਾਰੀਆਂ ਸੰਗਤਾਂ ਨੇ ਸਾਨੂੰ, ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ ਹੈ। ਸੋ ਮੈਂ ਤਹਿ ਦਿਲੋਂ ਪੂਰੇ ਸ਼ਰਧਾ ਭਰੇ ਮਨ ਨਾਲ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਕਿਉਂਕਿ ਇਹ ਬਹੁਤ ਹੀ ਇੱਕ ਵੱਡਾ ਪ੍ਰੋਜੈਕਟ ਹੈ ਇਨ ਦਾ ਸੈਂਸ ਕਿ ਜਿਹੜਾ ਕਲੈਨਲੀਨੈਸ ਨੂੰ ਮੇਨਟੇਨ ਕਰਨਾ, ਫਿਰ ਸਾਰੇ ਸਿਕਿਉਰਿਟੀ ਅਰੇਂਜਮੈਂਟਸ, ਫਿਰ ਜਿਵੇਂ ਤੁਸੀਂ ਦੇਖਿਆ ਹੋਵੇਗਾ ਕੁਝ ਬੱਚੇ ਵੀ ਗੁੰਮ ਗਏ ਸੀ, ਪਰ ਜਿਹੜੇ ਸਹਾਇਤਾ ਕੇਂਦਰ ਇਸਟੈਬਲਿਸ਼ ਹੋਏ ਹੋਏ ਹਨ, ਸੋ ਮਾਪਿਆਂ ਨਾਲ ਬੱਚਿਆਂ ਨੂੰ ਮਿਲਾਉਣਾ। ਸੋ ਮੈਂ ਫਿਰ ਤੋਂ ਇੱਕ ਵਾਰ, ਕਿਉਂਕਿ ਇਹ ਸਾਰੀ ਕਿਰਪਾ ਛੋਟੇ ਸਾਹਿਬਜ਼ਾਦਿਆਂ ਜੀ ਦੀ ਅਤੇ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਨਾਲ ਸਾਡੇ ਸਾਰੇ ਪ੍ਰਬੰਧ ਚੰਗੀ ਤਰ੍ਹਾਂ ਨੇਪਰੇ ਚਾੜੇ ਗਏ ਹਨ।
ਇਸ ਵਾਰ ਮੈਮ ਕਈ ਲੱਗਦਾ ਜੀ ਕਿੰਨੀ ਸੰਗਤ ਜਿਹੜੀ ਪਹੁੰਚ ਚੁੱਕੀ ਹੈ?
ਜੀ, ਸਾਡਾ ਅਨੁਮਾਨ ਹੈ ਕਿ ਇਸ ਵਾਰ ਤਾਂ ਇਹ 3 ਦਿਨਾਂ ਵਿੱਚ 30 ਲੱਖ ਤੋਂ ਉੱਪਰ ਸੰਗਤ ਆ ਗਈ ਹੈ, ਕਿਉਂਕਿ 3 ਦਿਨਾਂ ਹੀ ਨਹੀਂ, 19 ਤਰੀਕ ਔਨਵਰਡਸ ਹੀ ਸੰਗਤ ਨੇ ਆਉਣਾ ਸ਼ੁਰੂ ਕਰਤਾ ਸੀ। ਸੋ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਇਕੱਠ ਹੋਇਆ ਹੈ। ਸੋ ਮਨ ਵਿੱਚ ਇੰਨੀ ਸ਼ਰਧਾ ਨਾਲ ਸਾਰੀ ਸੰਗਤ ਆ ਕੇ ਇਹ ਸਾਡੀ ਪਵਿੱਤਰ ਧਰਤੀ ਤੇ ਨਤਮਸਤਕ ਹੋਈ।
ਅੱਗੇ ਵਧਦੇ ਹਾਂ, ਉਧਰ ਬਠਿੰਡਾ ਵਿਖੇ ਵਾਪਰੇ ਭਿਆਨਕ ਬੱਸ ਹਾਦਸੇ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦੁੱਖ ਜਤਾਇਆ ਗਿਆ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਕਸ ਦੇ ਜ਼ਰੀਏ ਕਿਹਾ ਕਿ ਬਠਿੰਡਾ ਦੇ ਤਲਵੰਡੀ ਸਾਬੋ ਰੋਡ ਦੇ ਉੱਤੇ ਪੈਂਦੀ ਲਸਾੜਾ ਡਰੇਨ 'ਚ ਇੱਕ ਨਿੱਜੀ ਬੱਸ ਦੇ ਹਾਦਸਾਗ੍ਰਸਤ ਹੋਣ ਦੀ ਦੁਖਦਾਈ ਖਬਰ ਮਿਲੀ ਹੈ ਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ ਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਤੇ ਬਚਾਅ ਕਾਰਜ ਨੇ ਜਿਹੜੇ ਜਾਰੀ ਨੇ ਤੇ ਪਲ-ਪਲ ਦੀ ਅਪਡੇਟ ਲੈ ਰਹੇ ਹਾਂ। ਸੋ ਸੀਐਮ ਮਾਨ ਨੇ ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਅਤੇ ਜ਼ਖਮੀ ਹੋਏ ਯਾਤਰੀਆਂ ਦੀ ਜਲਦ ਸਿਹਤਯਾਬੀ ਦੇ ਲਈ ਅਰਦਾਸ ਵੀ ਕੀਤੀ। ਸੋ ਜਾਣਕਾਰੀ ਦੇ ਮੁਤਾਬਕ ਜੀਵਨ ਸਿੰਘ ਵਾਲਾ ਅਤੇ ਕੋਟ ਸਮੀਰ ਦੇ ਵਿਚਾਲੇ ਵਗਦੀ ਡਰੇਨ ਦੇ ਵਿੱਚ ਸਵਾਰੀਆਂ ਦੇ ਨਾਲ ਭਰੀ ਬੱਸ ਹੈ ਜਿਹੜੀ ਬੀਤੇ ਦਿਨੀ ਡਿੱਗ ਗਈ ਅਤੇ ਇਹ ਹਾਦਸਾ ਮੀਂਹ ਦੇ ਕਾਰਨ ਬੱਸ ਦੇ ਬੇਕਾਬੂ ਹੋਣ ਕਾਰਨ ਵਾਪਰਿਆ। ਸੋ ਨਿੱਜੀ ਕੰਪਨੀ ਦੀ ਇਹ ਬੱਸ ਜਦੋਂ ਡਰੇਨ ਵਿੱਚ ਡਿੱਗੀ ਤਾਂ ਮੌਕੇ ਉੱਤੇ ਚੀਕ ਚਿਹਾੜਾ ਪੈ ਗਿਆ। ਸੋ ਇਸ ਹਾਦਸੇ ਦੇ ਵਿੱਚ ਅੱਧੀ ਦਰਜਨ ਤੋਂ ਵੱਧ ਸਵਾਰੀਆਂ ਦੀ ਮੌਤ ਹੋਣ ਦੀ ਪੁਸ਼ਟੀ ਕੀਤੀ ਗਈ ਹੈ, ਜਦਕਿ ਬਾਕੀਆਂ ਦੇ ਲਈ ਰਾਹਤ ਕੰਮ ਨੇ ਜਿਹੜੇ ਜਾਰੀ ਨੇ ਤੇ ਐਨਡੀਆਰਐਫ ਦੀਆਂ ਟੀਮਾਂ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਅਤੇ ਹੋਰ ਸੰਸਥਾਵਾਂ ਮੌਕੇ ਦੇ ਉੱਤੇ ਪੁੱਜੀਆਂ ਨੇ। ਸੋ ਮੌਕੇ ਉੱਤੇ ਮੌਜੂਦ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਐਨਡੀਆਰਐਫ ਅਤੇ ਲੋਕਲ ਵਲੰਟੀਅਰਾਂ ਦੇ ਸਹਿਯੋਗ ਨਾਲ ਹਾਦਸਾਗ੍ਰਸਤ ਬੱਸ ਚੋਂ ਮੁਸਾਫਰਾਂ ਨੂੰ ਬਚਾਇਆ ਗਿਆ। ਸੋ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ 46 ਦੇ ਕਰੀਬ ਸਵਾਰੀਆਂ ਇਸ ਹਾਦਸੇ ਦੀ ਲਪੇਟ ਦੇ ਵਿੱਚ ਆਈਆਂ ਨੇ, ਜਿਨ੍ਹਾਂ ਦੇ ਵਿੱਚੋਂ 8 ਵਿਅਕਤੀਆਂ ਨੂੰ ਮ੍ਰਿਤਕ ਐਲਾਨਿਆ ਗਿਆ, ਜਦਕਿ ਬਾਕੀਆਂ ਨੂੰ ਤਲਵੰਡੀ ਸਾਬੋ ਅਤੇ ਜ਼ਿਲ੍ਹਾ ਹਸਪਤਾਲ ਬਠਿੰਡਾ ਵਿਖੇ ਇਲਾਜ ਦੇ ਲਈ ਭੇਜਿਆ ਗਿਆ। ਸੋ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਮ੍ਰਿਤਕਾਂ ਦੀ ਪਹਿਚਾਣ ਦਾ ਹਾਲੇ ਪਤਾ ਨਹੀਂ ਲਗਾਇਆ ਗਿਆ। ਜਦੋਂ ਵੀ ਇਸ ਬਾਰੇ ਪਤਾ ਲਗਾਇਆ ਜਾਂਦਾ ਤਾਂ ਇਸ ਸਮੇਂ ਸਿਰ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਪਬਲਿਕ ਦੀ ਸੁਵਿਧਾ ਦੇ ਲਈ ਕੰਟਰੋਲ ਰੂਮ ਸਥਾਪਿਤ ਕੀਤਾ ਹੈ ਤੇ ਜਿਨ੍ਹਾਂ ਦਾ ਮੋਬਾਈਲ ਨੰਬਰ 9780100498 ਅਤੇ 9646815951 ਹੈ। ਸੋ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਹੈ ਜਿਹੜਾ ਬਚਾਅ ਕਾਰਜ ਦੇ ਵਿੱਚ ਜੁਟਿਆ ਨਜ਼ਰ ਆਇਆ ਹੈ।
ਦੇਖੋ, ਜਿਹੜੀ ਵੀ ਇਹ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਕੋਈ ਵਿਚਾਰਾ ਆਪਣੇ ਪੇਕਿਆਂ ਨੂੰ ਜਾ ਰਹੀ ਸੀ ਲੇਡੀ, ਕੋਈ ਇਲਾਜ ਕਰਾਉਣ ਲਈ ਮਰੀਜ਼ ਆ ਰਹੇ ਸੀ ਔਰ ਇਸ ਘਟਨਾ ਦੇ ਵਿੱਚ ਜਿਹੜੀਆਂ ਪੰਜ ਕੈਜੂਅਲਟੀ ਜਿਹੜੀਆਂ ਤਲਵੰਡੀ ਸਾਬੋ ਹੋਈਆਂ, 13 ਸੀ ਉੱਥੇ, ਤਿੰਨ ਇੱਥੇ ਹੋ ਗਈਆਂ। ਇਹਦਾ ਸਾਨੂੰ ਬਹੁਤ ਦੁੱਖ ਹੈ ਔਰ ਮੈਂ ਹਮਦਰਦੀ ਜ਼ਾਹਰ ਕਰਦਾ ਸਾਰੇ।
ਜਿਹੜੇ ਆਪਾਂ ਇਹਨਾਂ ਦੇ ਨਾਲ ਗੱਲ ਕੀਤੀ ਹੈ ਕਿ ਉੱਥੇ ਜਿਹੜਾ ਹੈਗਾ ਡਰਾਈਵਰ ਥੋੜ੍ਹਾ ਜਿਹਾ ਤੇਜ਼ ਗੱਡੀ ਚਲਾ ਰਿਹਾ ਸੀ ਤੇ ਦੂਜੇ ਪਾਸੋਂ ਇੱਕ ਵੱਡਾ ਟਰਾਲਾ ਆ ਗਿਆ ਤੇ ਉਹ ਉਹਨੂੰ ਸੇਵ ਕਰਨ ਦੇ ਲਈ ਜਿਹੜਾ ਹੈਗਾ ਉਹ ਥੋੜ੍ਹਾ ਸਾ ਟਰਨ ਕਰ ਗਏ, ਉਸ ਚੱਕਰ ਵਿੱਚ ਗੱਡੀ
ਸਰ, ਕਿੰਨੇ ਮੇਲ ਨੇ, ਕਿੰਨੇ ਫੀਮੇਲ ਨੇ, ਕਿੰਨੇ ਜਿਹੜੇ ਬੱਚੇ ਨੇ?
ਇੱਕ ਬੱਚਾ ਹੈ ਜਿਹੜਾ ਤਲਵੰਡੀ ਸਾਬੋ ਹੈ, ਉੱਥੇ ਇੱਕ ਬੱਚਾ, ਤਿੰਨ ਫੀਮੇਲ ਤੇ ਇੱਕ ਮੇਲ ਹੈਗਾ। ਇੱਥੇ ਆਪਣੇ ਤਿੰਨ ਵਿੱਚੋਂ ਦੋ ਮੇਲ ਤੇ ਇੱਕ ਫੀਮੇਲ ਹੈਗੇ।
ਸਰ, ਕੁੱਲ ਕਿੰਨੀਆਂ ਹੋ ਗਈ ਹੁਣ ਤੱਕ?
ਟੋਟਲ 8 ਹੈ।
8। ਸਰ, ਐਨਡੀਆਰਐਫ ਤੋਂ ਇਲਾਵਾ ਹੋਰ ਕਿਹੜੀਆਂ ਟੀਮਾਂ ਇੱਥੇ ਬੁਲਾਈਆਂ ਗਈਆਂ ਸੀਗੀਆਂ? ਕਿਉਂਕਿ ਐਂਬੂਲੈਂਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਲੋਕ ਵੀ ਵੱਡੀ ਪੱਧਰ ਤੇ ਪਹੁੰਚੇ।
ਬਿਲਕੁਲ, ਜਿਹੜਾ ਪਹਿਲਾ ਕਾਲ ਵੀ ਆਇਆ ਸੀਗਾ ਉਹ ਲੋਕਲ ਜਿਹੜਾ ਉੱਥੇ ਜੀਵਨ ਸਿੰਘ ਵਾਲੇ ਦੇ ਵਿਅਕਤੀ ਹੈ, ਉਹਨਾਂ ਨੇ ਮੈਨੂੰ ਕਾਲ ਕੀਤਾ ਸੀ ਤੇ ਮੈਂ ਨਾਲ ਹੀ ਐਸਐਸਪੀ ਮੈਡਮ ਨੂੰ ਵੀ, ਬਾਕੀ ਸਾਰੀ ਆਪਣੀ ਟੀਮਸ ਨੂੰ ਜਿਹੜਾ ਹੈਗਾ ਆਗਾਹ ਕਰ ਦਿੱਤਾ ਸੀ। ਆਪਣੇ ਐਸਡੀਐਮ ਸਾਹਿਬ ਵੀ ਉੱਥੇ ਦਫ਼ਤਰ ਵਿੱਚ ਹੀ ਸੀਗੇ ਤੇ ਉਹ ਵੀ 10 ਮਿੰਟ ਵਿੱਚ ਪਹੁੰਚ ਗਏ ਸੀਗੇ। ਆਪਣੀ ਪੁਲਿਸ ਦੀ ਟੀਮਸ, ਸੜਕ ਸੁਰੱਖਿਆ ਜਿਹੜੀ ਆਪਣੀ ਫੋਰਸ ਹੈ, ਉਹ ਵੀ ਇਮੀਡੀਏਟਲੀ ਸਾਈਟ ਤੇ ਪਹੁੰਚ ਗਈ ਸੀ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਕੰਟਰੈਕਟਰਸ, ਕਿਉਂਕਿ ਆਪਣੀ ਸਾਰੀ ਫੋਰਸ ਕੁਝ ਲੇਲੇ ਵਾਲਾ ਵਿੱਚ ਲੱਗੀ ਹੋਈ ਸੀ ਤੇ ਉਹਨਾਂ ਨੂੰ ਵੀ ਆਪਾਂ ਉੱਥੇ ਡਾਈਵਰਟ ਕਰਕੇ ਲੋਕੇਸ਼ਨ 'ਤੇ ਭੇਜਤਾ ਸੀ। ਤੇ ਐਨਡੀਆਰਐਫ ਬਾਅਦ ਵਿੱਚ ਆਈ ਕਿਉਂਕਿ ਇਹਨਾਂ ਦਾ ਮੂਵਮੈਂਟ ਮੋਬਿਲਾਈਜੇਸ਼ਨ ਵਿੱਚ ਟਾਈਮ, ਉਹ ਪੰਜ ਵਾਰ ਇੱਕ ਵਾਰੀ ਉਹ ਦੇਖ ਚੁੱਕੇ ਨੇ, ਇੱਕ ਵਾਰ ਫਿਰ ਕੋਸ਼ਿਸ਼ ਕਰ ਰਹੇ ਹੈ, ਪਰ ਹਾਲੇ ਤੱਕ ਉਹਨਾਂ ਨੇ ਹੋਰ ਕੁਝ ਉੱਥੇ ਲੱਭਿਆ ਨਹੀਂ।
ਸਰ, ਮੁਆਵਜ਼ੇ ਦੀ ਗੱਲ ਕੀਤੀ ਜਾਵੇ ਸਰਕਾਰ ਨੂੰ ਮੁਆਵਜ਼ੇ।
ਦੇਖੀਏ, ਇਹ ਤਾਂ ਜੋ ਵੀ ਹੈਲਪ ਚਾਹੀਏ ਹੋਗੀ, ਮੈਂ ਪਹਿਲਾਂ ਵੀ ਕਹਿ ਚੁੱਕਿਆ ਆਪਣੇ ਡਾਕਟਰ ਸਾਹਿਬਾਨ ਨੂੰ ਵੀ ਕਿ ਇਹਨਾਂ ਦਾ ਸਾਰਿਆਂ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਬਿਲਕੁਲ ਸਰਕਾਰ ਆਪਣੇ ਖਰਚੇ ਤੇ ਕਰੂਗੀ। ਉਸ ਤੋਂ ਇਲਾਵਾ ਜਿਹਨੂੰ ਵੀ ਕਿਸੇ ਵੀ ਤਰੀਕੇ ਨਾਲ ਜਿਸ ਪਰਿਵਾਰ ਨੂੰ ਕਿਸੇ ਸਹਾਇਤਾ ਦੀ ਲੋੜ ਹੋਗੀ, ਉਹ ਆਪਾਂ ਜ਼ਰੂਰ ਸੀਐਮ ਸਾਹਿਬ ਦੀ ਨੋਟਿਸ ਵਿੱਚ ਲਿਆਵਾਂਗੇ।
ਸਰ, ਕੋਈ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਜਿਸ ਤਰ੍ਹਾਂ ਦੀ ਘਟਨਾ, ਕੋਈ ਵੱਡੀ ਘਟਨਾ ਵਾਪਰੀ ਹੈ?
ਤੇ ਉਹ ਪੁਲਿਸ ਇਨਵੈਸਟੀਗੇਸ਼ਨ ਦਾ ਮਾਮਲਾ ਹੈ, ਉਹ ਐਸਐਸਪੀ ਮੈਡਮ ਬਿਹਤਰ ਦੱਸ ਸਕਣਗੇ। ਬਿਲਕੁਲ ਇਨਵੈਸਟੀਗੇਸ਼ਨ ਜ਼ਰੂਰ ਹੋਏਗੀ, ਮੈਡਮ ਦੱਸਣਗੇ ਕਿ ਉਹਦਾ ਫਿਰ ਆਗੇ।
ਸਰ, ਭਾਲ ਹੋ ਗਈ ਹੁਣ ਤੱਕ ਕੋਈ ਦਬੇ ਦਬੇ ਕੁਝ ਹੁਣ ਤੱਕ ਕਲੀਅਰ ਹੋ ਗਿਆ ਹੁਣ ਤੱਕ ਕਿੰਨੇ?
ਜੀ। ਮੈਂ ਜਿਹੜਾ ਕਿਹਾ ਕਿ ਜਿਹੜੀ ਸਪੌਟ ਹੈ ਉਹ ਸਾਰਾ ਉਹਨਾਂ ਨੇ ਸੈਨੀਟਾਈਜ਼ ਕਰ ਲਿਆ ਹੈ ਐਨਡੀਆਰਐਫ ਨੇ। ਇੱਕ ਲਾਸਟ ਵਾਰ ਉਹ ਕਹਿੰਦੇ ਕਿ ਇੱਕ ਵਾਰ ਆਪਾਂ ਫਿਰ ਕੋਸ਼ਿਸ਼ ਕਰ ਲੈਂਦੇ ਹਾਂ। ਮੈਨੂੰ ਲੱਗਦਾ ਕਿ ਹੁਣ ਉੱਥੇ ਜ਼ਿਆਦਾ ਕੁਝ ਹੈ ਨਹੀਂ, ਸਾਈਟ ਹੁਣ ਕਲੀਅਰ ਹੋ ਚੁੱਕੀ ਹੈ, ਜਿੰਨੇ ਵੀ ਪੈਸੇਂਜਰ ਸੀਗੇ ਉਹ ਸਾਰੇ ਰੈਸਕਿਊ ਹੋ ਚੁੱਕੇ ਹੈ। ਹੁਣ ਇਸ ਤਰੀਕੇ ਦਾ ਕੋਈ ਇਸ਼ੂ ਨਹੀਂ ਹੈ। 8 ਵਿਅਕਤੀ ਹੈਗੇ ਆ ਜਿਨ੍ਹਾਂ ਦੀ ਡੈਥ ਹੋਈ ਹੈ ਅਨਫੋਰਚੂਨੇਟਲੀ, ਤੇ ਬਾਕੀ ਸਾਰੇ ਜਿਹੜੇ ਹੈਗੇ ਉਹ ਸਾਰੇ ਸੇਫ ਨੇ।
ਸਿਵਲ ਹਸਪੀਟਲ ਤਲਵੰਡੀ ਸਾਬੋ ਵੀ ਗਏ ਸੀ ਮੈਂ ਔਰ ਡੀਸੀ ਸਾਹਿਬ। ਉੱਥੇ ਜਿਹੜੇ ਸਟੇਬਲ ਪੇਸ਼ੈਂਟ ਸੀਗੇ, ਉਹਨਾਂ ਨੇ ਦੱਸਿਆ ਵੀ ਬੱਸ ਵੀ ਸਪੀਡ 'ਚ ਸੀਗੀ ਤੇ ਅੱਗਿਓਂ ਇੱਕ ਟਰੋਲਾ ਆ ਰਿਹਾ ਸੀ ਤੇ ਡਰਾਈਵਰ ਹੈ ਜਿਹੜਾ ਉਹ ਬੈਲੈਂਸ ਨਹੀਂ ਕਰ ਪਾਇਆ, ਉੱਪਰੋਂ ਮੀਂਹ ਪੈ ਰਿਹਾ ਸੀਗਾ। ਸੋ ਮਤਲਬ ਜੋ ਸਾਨੂੰ ਪ੍ਰੀਲਿਮਿਨਰੀ ਪਤਾ ਲੱਗਿਆ ਤੇ ਇਸ ਤਰ੍ਹਾਂ ਕਿ ਨੈਗਲੀਜੈਂਸ ਕਰਕੇ ਹੀ ਐਕਸੀਡੈਂਟ ਹੋਇਆ, ਤੇ ਹੁਣ ਸਾਨੂੰ ਇਹ ਵੀ ਪਤਾ ਲੱਗ ਰਿਹਾ ਕਿ ਸ਼ਾਇਦ, ਨਾਟ ਰੀਅਲੀ ਕਨਫਰਮ, ਕਿ ਸ਼ਾਇਦ ਡਰਾਈਵਰ ਦੀ ਵੀ ਡੈਥ ਹੋ ਗਈ ਹੈ। ਤੋ ਅਸੀਂ ਹੁਣ ਜਿਹੜੇ ਵੀ ਸਟੇਬਲ ਹੈ ਉਹਨਾਂ ਦੇ ਬਿਆਨ ਤੇ ਪਰਚਾ ਦੇਵਾਂਗੇ, but it is a very unfortunate incident ਕਿ ਇਹਦੇ 'ਚ 8 lives have been lost, but still 46 ਚੋਂ ਬਾਕੀ ਰੈਸਕਿਊ ਹੋ ਗਏ ਤੇ ਉਹਨਾਂ ਦੀ ਕੰਡੀਸ਼ਨ ਸਟੇਬਲ ਹੈ। ਤੇ ਹੁਣ ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ ਕਿ ਐਨਡੀਆਰਐਫ ਦੀ ਟੀਮ ਫਾਈਨਲੀ ਲਾਸਟ ਟਾਈਮ ਇੱਕ ਵਾਰ ਚੈੱਕ ਕਰ ਰਿਹਾ ਕਿ ਹੋਰ ਵੀ ਕੋਈ ਕਿਸੇ ਦੀ ਮਤਲਬ ਬਾਡੀ ਜਾਂ ਕੋਈ ਰਿਕਵਰੀ ਹੋ ਜਾਂਦੀ ਹੈ।
ਰੈਸਕਿਊ ਕੰਪਲੀਟ ਹੋ ਚੁੱਕਿਆ ਹੈ?
ਨਹੀਂ ਜੀ, ਕੰਪਲੀਟ ਨਹੀਂ ਹੋਇਆ। ਐਨਡੀਆਰਐਫ ਦੀ ਟੀਮ ਹਲੇ ਲੱਗੀ ਹੋਈ ਹੈ। ਇੱਕ ਵਾਰ ਉਹ ਸਾਨੂੰ ਫਾਈਨਲ ਕਲੋਜ਼ਰ ਰਿਪੋਰਟ ਦੇਣਗੇ, ਫਿਰ ਹੀ ਅਸੀਂ ਕਹਿ ਸਕਦੇ ਹਾਂ ਕਿ ਬਟ
ਮੈਮ, ਡਰਾਈਵਰ ਨੂੰ ਲੈ ਕੇ 8 ਹੋ ਗਏ ਕਿ 9 ਹੋ ਗਏ?
ਨਹੀਂ ਜੀ, ਜਿਹੜੇ ਪਹਿਲਾਂ ਆਇਡੈਂਟੀਫਾਈਡ ਨਹੀਂ ਸੀਗਾ, ਉਹਦੇ 'ਚ ਹੁਣ ਪਤਾ ਲੱਗਿਆ ਕਿ one of them is the driver also.
Ma'am, ਜਿਨ੍ਹਾਂ ਦੀ ਡੈਥ ਹੋਈ ਹੈ ਸਾਰੇ
ਇੱਕ ਹੈਂਡੀਕੈਪਟ ਵੀ ਸੀ ਵਿੱਚ ਉਸਦੇ, ਦੱਸਿਆ ਜਾ ਰਿਹਾ ਹੈ।
ਉਹ ਡਰਾਈਵਰ ਨਹੀਂ ਹੈ ਮੇਰੇ ਖਿਆਲ।
ਹਾਂਜੀ
ਜਿਹੜੇ ਡੈਥ ਹੋਈ ਹੈ, ਟੋਟਲੀ ਪੰਜਾਬ ਦੇ ਰਹਿਣ ਵਾਲੇ ਨੇ, ਕੋਈ ਪੰਜਾਬ ਤੋਂ ਬਾਹਰ ਦਾ ਵੀ ਹੈ?
ਜੀ, ਕੁਛ ਦੀ ਹਲੇ ਇੱਕ ਦੋ I think identified ਨਹੀਂ ਸੀਗੇ, so I can't comment on that.
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਦੌਰਾਨ ਪੈ ਰਹੇ ਮੀਂਹ ਨੇ ਮੌਸਮ ਦਾ ਮਿਜਾਜ ਹੈ ਜਿਹੜਾ ਬਦਲ ਦਿੱਤਾ ਹੈ ਤੇ ਬੀਤੇ ਦਿਨੀ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਤੇ ਹਲਕੀ ਬਾਰਿਸ਼ ਪੈਣ ਦੇ ਨਾਲ ਠੰਡ ਨੇ ਆਪਣਾ ਜ਼ੋਰ ਫੜ ਲਿਆ। ਉੱਥੇ ਹੀ ਕਈ ਥਾਵਾਂ ਦੇ ਉੱਤੇ ਭਾਰੀ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈ ਤੇ ਸੜਕਾਂ ਦੇ ਉੱਤੇ ਗੜਿਆਂ ਦੇ ਲੱਗੇ ਢੇਰਾਂ ਨੇ ਪੰਜਾਬ 'ਚ ਸ਼ਿਮਲੇ ਵਰਗੇ ਹਾਲਾਤ ਬਣਾ ਦਿੱਤੇ ਨੇ। ਉੱਥੇ ਹੀ ਮੀਂਹ ਕਾਰਨ ਧੁੰਦ ਦੇ ਵਿੱਚ ਵਾਧਾ ਜਿਹੜਾ ਦੇਖਣ ਨੂੰ ਮਿਲੇਗਾ, ਜਿਸ ਕਾਰਨ ਮੌਸਮ ਵਿਭਾਗ ਵੱਲੋਂ ਧੁੰਦ ਸੰਬੰਧੀ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਸੋ ਪਹਾੜਾਂ ਦੇ ਵਿੱਚ ਬਰਫ਼ਬਾਰੀ ਦੇ ਨਾਲ ਠੰਡੀਆਂ ਅਤੇ ਬਰਫੀਲੀਆਂ ਹਵਾਵਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਚੁੱਕਾ ਹੈ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਨੂੰ ਵਧਾ ਸਕਦਾ ਹੈ। ਸੋ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਠੰਡ ਇੱਕਦਮ ਜ਼ੋਰ ਫੜੇਗੀ, ਜੋ ਕਿ ਆਮ ਜਨ ਜੀਵਨ ਨੂੰ ਪ੍ਰਭਾਵਿਤ ਕਰਦੀ ਨਜ਼ਰ ਆ ਸਕਦੀ ਹੈ। ਸੋ ਮੀਂਹ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਤੇ ਸਾਰਾ ਦਿਨ ਰੁਕ-ਰੁਕ ਕੇ ਪਏ ਮੀਂਹ ਦੇ ਕਾਰਨ ਲੋਕਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸੋ ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ, ਜਿਸ ਦਾ ਅਸਰ ਪੰਜਾਬ ਦੇ ਮੌਸਮ ਦੇ ਉੱਤੇ ਵੀ ਪਵੇਗਾ। ਉੱਥੇ ਹੀ ਮੀਂਹ ਪੈਣ ਕਾਰਨ ਧੁੰਦ ਦਾ ਕਹਿਰ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ।
ਕੁਦਰਤ ਦਾ ਬੜਾ ਅਦਭੁਤ ਨਜ਼ਾਰਾ ਸਟਾਰਟ ਹੋ ਗਿਆ ਆ। ਥੋੜੀ ਲੇਟ ਹੋਈ ਆ, ਪਰ ਬਾਰਿਸ਼ ਦੇ ਆਉਣ ਦੇ ਨਾਲ ਫਸਲਾਂ ਤੇ ਬੜੀ ਨੁਹਾਰ ਆਏਗੀ ਤੇ ਛੋਟੇ ਛੋਟੀਆਂ ਬੱਚਿਆਂ ਦੇ ਵਿੱਚ ਜਿਹੜੀਆਂ ਕੋਈ ਗਲੇ ਦੀਆਂ ਪ੍ਰੋਬਲਮ, ਨੱਕ ਦੀਆਂ ਪ੍ਰੋਬਲਮ, ਉਹ ਵੀ ਠੀਕ ਹੋਏਗੀ। ਨਮੀ ਮੌਸਮ ਵਧੇਗੀ, ਨਮੀ ਵਧਣ ਦੇ ਨਾਲ ਫਸਲਾਂ ਦੇ ਵਿੱਚ ਬੜੀ ਬਹਾਰ ਆਏਗੀ ਤੇ ਸਰਦੀ ਦੇ ਵਿੱਚ ਵੀ ਫਰਕ ਪਏਗਾ। ਜਿਹੜੀ ਨਮੀ ਵਾਲੀ ਠੰਡ ਵਾ, ਉਹਦਾ ਨਜ਼ਾਰਾ ਕੁਝ ਵੱਖਰਾ ਆ ਤੇ ਕੁਦਰਤ ਬੜੀ ਮਿਹਰਬਾਨ ਹੋਈ ਆ। ਇਹਦੇ ਵਿੱਚ ਵਧੀਆ ਤਰੀਕੇ ਦੇ ਨਾਲ ਸਰਦੀ ਜਿਹੜੀ ਆ ਹੁਣ ਠੰਡ ਸਟਾਰਟ ਹੋਵੇਗੀ। ਤੇ
ਪਹਾੜਾਂ 'ਚ ਬਰਫ਼ਬਾਰੀ ਹੋਈ ਸੀ, ਉਹਦੇ ਕਰਕੇ ਠੰਡ ਤਾਂ ਹੋਣੀ ਸ਼ੁਰੂ ਹੋ ਗਈ ਸੀ, ਲੇਕਿਨ ਸੁੱਕੀ ਠੰਡ ਸੀ।
ਹਾਂ,
ਬਾਰਿਸ਼ ਨਾਲ ਹੋਰ ਕੀ ਫਰਕ ਪੈ ਸਕਦਾ?
ਪਹਿਲਾਂ ਸੁੱਕੀ ਠੰਡ ਸੀ, ਨਮੀ ਉਹ 'ਚ ਹੈ ਨਹੀਂ ਸੀ ਤੇ ਜਿਹੜੀ ਇਹ ਹੁਣ ਬਾਰਿਸ਼ ਅੱਜ ਤੋਂ ਸ਼ੁਰੂ ਹੋਈ ਆ, ਇਹਦੇ ਨਾਲ ਨਮੀ ਵਾਲੀ ਠੰਡ ਜਿਹੜੀ ਆ ਹੁਣ ਸਟਾਰਟ ਹੋਣੀ ਆ। ਇਹਦੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਮੁਕਤ ਹੋਣਾ ਆ ਤੇ ਫਸਲਾਂ ਤੇ ਬੜੀ ਨੁਹਾਰ ਵਧੀਆ ਹੋਣੀ ਆ।
ਕਿਹਾ ਜਾਂਦਾ ਕਿ ਕਣਕ ਨੂੰ ਜਿੰਨੀ ਦੇਰ ਬਾਰਿਸ਼ ਨਾ ਹੋਏ, ਉਨੀ ਦੇਰ ਫਲਦੀ ਫੁੱਲਦੀ ਨਹੀਂ ਹੈਗੀ, ਜਿੰਨਾ ਮਰਜ਼ੀ ਪਾਣੀ ਲਾ ਲਓ।
ਹਾਂਜੀ, ਮੈਂ ਉਹੀ ਕਹਿ ਰਿਹਾ ਜੀ, ਫਸਲਾਂ ਦੇ ਵਿੱਚ ਇੱਦਾਂ ਵਾ ਵੀ ਜਿਹੜੀ ਇਸ ਵੇਲੇ ਮੇਨ ਫਸਲ ਕਣਕ ਆ ਤੇ ਕਣਕ ਵਾਸਤੇ ਜਿਹੜੀ ਇਹ ਨਮੀ ਵਾਲੀ ਠੰਡ ਆ, ਇਹ ਬਹੁਤ ਜ਼ਰੂਰੀ ਆ, ਜਿਹਦੇ ਨਾਲ ਇਹ ਕੋਰਾ, ਉਹਦੇ ਵਾਸਤੇ ਕੋਰਾ ਬਹੁਤ ਵਧੀਆ ਆ ਤੇ ਫਸਲਾਂ ਬੜੀ ਉਹਨਾਂ ਦਾ ਵਾਧਾ ਬੜਾ ਵਧੀਆ ਹੋਣਾ ਵਾ ਤੇ ਉਹਨਾਂ ਦੀ ਉੱਨਤੀ ਜਿਹੜੀ ਆ ਬੜੀ ਵਧੀਆ ਹੋਣੀ ਆ ਫਸਲਾਂ ਦੀ।
ਕੀ ਫਰਕ ਪਏਗਾ ਕਣਕ?
ਇਸ ਵਾਰ ਇਹ ਸੁੱਕੀ ਠੰਡ ਪੈ ਰਹੀ ਸੀ, ਉਹਦੇ ਨਾਲ ਕਾਫੀ ਬੰਦੇ ਬਿਮਾਰ ਹੋ ਰਹੇ ਸੀ। ਹੁਣ ਮੌਸਮ ਸਾਫ਼ ਹੋ ਜਾਣਾ, ਕਣਕਾਂ ਵਾਸਤੇ ਵਧੀਆ ਵਾ, ਬੱਚਿਆਂ ਵਾਸਤੇ ਵਧੀਆ, ਸਾਰਿਆਂ ਵਾਸਤੇ ਵਧੀਆ, ਬਹੁਤ ਵਧੀਆ ਬਾਰਿਸ਼ ਹੋ ਰਹੀ ਹੈ।
ਸਾਰੇ ਕਹਿੰਦੇ ਸੁੱਕੀ ਠੰਡ ਪੈਣ ਡਈ, ਠੰਡ ਪਤਾ ਹੀ ਹੋਣ ਲੱਗਣਾ ਠੰਡ ਹੁੰਦੀ ਕੀ ਆ। ਜਦੋਂ ਧੂੜ ਪਏਗੀ ਪਤਾ ਠੰਡ ਫੇਰ ਹੀ ਲੱਗਦੀ ਆ। ਪਹਿਲਾਂ ਤਾਂ ਠੰਡ ਹੀ ਸਵੈਟਰਾਂ ਵਾਲੀ ਆਉਣ ਡਈ ਸੀ ਤੇ ਕੋਈ ਜੈਕਟ ਹੀ ਨਹੀਂ ਕੱਢਦਾ ਬਾਹਰ।
ਆ ਬਾਰਿਸ਼, ਮੌਸਮ ਵੇਖੋ ਕਿੰਨਾ ਵਧੀਆ ਹੋ ਗਿਆ ਅੱਜ, ਨਾਲੇ ਪਿੱਛੇ ਲੰਗਰ ਲੱਗੇ ਗੁਰੂ ਦੇ, ਸ਼ਹੀਦੀ ਦਿਹਾੜਾ ਅੱਜ।
ਸਵੇਰੇ ਸ਼ਾਮ ਠੰਡ ਹੋ ਰਹੀ ਸੀ, ਪਹਾੜਾਂ 'ਚ ਬਰਫ਼ਬਾਰੀ ਹੋਣ ਕਰਕੇ ਸਵੇਰੇ ਸ਼ਾਮ ਠੰਡ ਹੋ ਜਾਂਦੀ ਸੀ, ਲੇਕਿਨ ਦੁਪਹਿਰ ਨੂੰ ਫੇਰ ਗਰਮੀ ਹੋ ਜਾਂਦੀ ਸੀ, ਉਹਦੇ ਕਰਕੇ ਬਿਮਾਰੀਆਂ ਹੋ ਰਹੀਆਂ ਸੀ।
ਸਵੇਰੇ ਸ਼ਾਮ ਠੰਡ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਹਰ
ਫਰਕ ਪਏਗਾ ਕੋਈ ਬਾਰਿਸ਼ ਹੋਣ ਨਾਲ?
ਇਹ ਹੈ ਕਿ ਬਜ਼ੁਰਗਾਂ ਵਾਸਤੇ ਵੀ ਗਲੇ ਗੁਲੇ ਖਰਾਬ ਹੋ ਜਾਂਦੇ ਸੀ ਸਾਰੇ, ਬੰਦਾ ਵੈਸੇ ਬਿਮਾਰ ਹੋ ਜਾਂਦਾ ਸੁੱਕੀ ਠੰਡ ਨਾਲ।
ਹਾਂ।
ਦੁਪਹਿਰੇ ਗਰਮੀ ਲੱਗਦੀ ਸੀ, ਸ਼ਾਮ ਸਵੇਰੇ ਠੰਡ ਹੋ ਜਾਂਦੀ ਸੀ। ਚਲੋ ਹੁਣ ਆਹ ਮੌਸਮ ਵਧੀਆ ਹੋ ਗਿਆ ਵਾ, ਬਿਮਾਰੀ ਤੋਂ ਵੀ ਰਾਹਤ ਮਿਲੇਗੀ,
ਮੌਸਮ ਸਾਫ਼ ਹੋ ਗਿਆ।
ਮੌਸਮ ਸਾਫ਼ ਹੋ ਗਿਆ।
ਜੀ, ਫਿਰੋਜ਼ਪੁਰ ਦੇ ਵਿੱਚ ਕਿੰਨੀ ਕੁ ਠੰਡ ਹੈ?
ਬਹੁਤ ਜ਼ਿਆਦਾ ਠੰਡ ਪੈ ਰਹੀ ਜੀ, ਅੱਜ ਤਾਂ ਬਾਰਿਸ਼ ਹੋ ਰਹੀ ਹੈ ਜੀ, ਉਸ ਤੋਂ ਜ਼ਿਆਦਾ ਵੀ ਬਹੁਤ ਕੰਮ ਤੇ ਬਹੁਤ ਪ੍ਰਭਾਵ ਪੈਂਦਾ ਸਾਹਿਬ ਜੀ ਇਸ ਚੀਜ਼ ਦੇ ਵਿੱਚ। ਲਓ ਜੀ।
ਹਲੇ ਵੀ ਘਣੇ ਬੱਦਲ ਛਾਏ ਹੋਏ ਆ।
ਹਾਂਜੀ ਹਾਂਜੀ, ਕਣੀਆਂ ਬੱਦਲ ਛਾਏ ਹੋਏ। ਸਵੇਰ ਕੋਈ ਵੀ ਬਾਰਿਸ਼ ਦਾ ਮੌਸਮ ਨਹੀਂ ਸੀ ਹੈਗਾ ਜੀ। ਉਸ ਤੋਂ ਬਾਅਦ ਜਦੋਂ ਕੰਮ ਤੇ ਆਏ ਤੇ ਉਸ ਤੋਂ ਬਾਅਦ ਬਾਰਿਸ਼ ਸ਼ੁਰੂ ਹੋ ਗਈ 7, 7:30 ਵਜੇ। ਬਹੁਤ ਜ਼ਿਆਦਾ ਠੰਡ ਹੈ, ਕੰਮ ਨਹੀਂ, ਹੱਥ ਨਹੀਂ ਕੰਮ ਕਰ ਰਹੇ ਜੀ।
ਠੰਡ ਤੋਂ ਬਚਾਅ ਦੇ ਲਈ ਕੀ ਕਰ ਰਹੇ ਹੋ ਫਿਰ ਤੁਸੀਂ?
ਹਾਂਜੀ, ਵੇਖੋ ਜੀ, ਜੇ ਬਚਾਅ ਕਰਾਂਗੇ ਤੇ ਫਿਰ ਆਪਦਾ ਜੈਕਟ ਜੂਕਟ ਪਾ ਕੇ ਆਈਦੇ, ਕੱਪੜੇ ਪਾ ਕੇ ਆਈਦੇ ਨੇ ਜੀ, ਸਿਰ ਤੇ ਟੋਪੀ ਲਈਦੀ ਜੀ।
ਬਚਾਅ ਦੇ ਵਾਸਤੇ ਕੀ ਕਰ ਰਹੇ ਹੋ?
ਬਾਕੀ ਫੇਰ ਵੀ ਠੰਡ ਬਹੁਤ ਜ਼ਿਆਦਾ ਵਧੀ ਹੋਈ ਹੈ ਜੀ, ਕਿਉਂਕਿ ਹੱਥ ਪੈਰ ਨਹੀਂ ਖੋਲਦੇ, ਉਸ ਦੇ ਵਿੱਚ ਕੰਮ ਤੇ ਵੀ ਬਹੁਤ ਪ੍ਰਭਾਵ ਪੈਂਦਾ ਜੀ, ਕਿਉਂਕਿ ਗਰੀਬ ਬੰਦੇ ਨੂੰ ਤਾਂ ਔਖਾ ਹੀ ਹੁੰਦਾ ਜੀ, ਕੋਈ ਵੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਸੁਰਜੀਤ ਹੈ ਜੀ।
ਅੱਗੇ ਵਧਦੇ ਹਾਂ, ਉਧਰ ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਹਰਦਾਸਾ ਦੇ ਵਿੱਚ ਪੁਲਿਸ ਨੇ ਇੱਕ ਨਸ਼ਾ ਤਸਕਰ ਦੀ 70,45,000 ਰੁਪਏ ਦੀ ਪ੍ਰਾਪਰਟੀ ਫਰੀਜ਼ ਕਰ ਦਿੱਤੀ ਹੈ। ਸੋ ਜਾਣਕਾਰੀ ਦਿੰਦਿਆਂ ਜੀਰਾ ਦੇ SHO Baljinder Singh ਨੇ ਦੱਸਿਆ ਕਿ ਪਿੰਡ ਹਰਦਾਸਾ ਦੇ ਵਿੱਚ ਸਹਿਜਪ੍ਰੀਤ ਸਿੰਘ ਨਾਮੀ ਵਿਅਕਤੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ 3 ਮਾਮਲੇ ਦਰਜ ਨੇ ਅਤੇ ਇਸ ਮੁਲਜ਼ਮ ਦੀ 70,45,000 ਰੁਪਏ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨੌਜਵਾਨ ਗਲਤ ਰਸਤਾ ਛੱਡ ਕੇ ਸਹੀ ਢੰਗ ਦੇ ਨਾਲ ਜ਼ਿੰਦਗੀ ਬਤੀਤ ਕਰਨ, ਨਹੀਂ ਤਾਂ ਕਾਨੂੰਨ ਦੇ ਤਹਿਤ ਸਖਤ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ। ਸੋ ਦੱਸ ਦਈਏ ਕਿ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਕਈ ਤਰ੍ਹਾਂ ਦੇ ਯਤਨ ਕਰਕੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਤੇ ਭਾਰੀ ਮਾਤਰਾ ਦੇ ਵਿੱਚ ਨਸ਼ੇ ਦੀ ਖੇਪ ਬਰਾਮਦ ਕੀਤੀ ਜਾ ਰਹੀ ਹੈ। ਉੱਥੇ ਹੀ ਇਹਨਾਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਜਿਹੜੀ ਹੁਣ ਪੁਲਿਸ ਵੱਲੋਂ ਫਰੀਜ਼ ਕੀਤੀ ਗਈ।
Shrimati Somya Mishra IPS, senior police ਕਪਤਾਨ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਸ਼੍ਰੀ ਗੁਰਦੀਪ ਸਿੰਘ DSP sub division ਜੀਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਹਿਜਪ੍ਰੀਤ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਹਰਦਾਸਾ ਦੇ ਖਿਲਾਫ ਪ੍ਰਾਪਰਟੀ ਦਾ ਕੇਸ ਬਣਾ ਕੇ ਅਥਾਰਟੀ ਦਿੱਲੀ ਭੇਜਿਆ ਗਿਆ ਸੀਗਾ, ਜਿਨ੍ਹਾਂ ਵੱਲੋਂ ਸਹਿਜਪ੍ਰੀਤ ਸਿੰਘ ਦੀ 70,45,000 ਰੁਪਏ ਦੀ ਪ੍ਰਾਪਰਟੀ ਫ੍ਰੀ ਕਰਨ ਦਾ ਹੁਕਮ ਪ੍ਰਾਪਤ ਹੋਇਆ ਹੈ, ਜਿਸ ਦੇ ਤਹਿਤ ਅੱਜ ਪਿੰਡ ਹਰਦਾਸਾ ਵਿਖੇ ਪੁੱਜ ਕੇ ਉਸ ਦੇ ਗੇਟ ਦੇ ਅੱਗੇ ਹੁਕਮ ਆਰਡਰ ਦਿੱਤੇ ਗਏ ਹਨ ਅਤੇ ਬੋਰਡ ਲਗਾਇਆ ਗਿਆ ਹੈ।
ਮਾਮਲੇ ਅੱਗੇ ਹੈਗੇ ਇਹਨਾਂ ਤੇ
ਇਸ ਦੇ ਖਿਲਾਫ ਹੁਣ ਤੱਕ ਕਰੀਬ 3 ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚੋਂ NDPS act ਅਤੇ ਅਸਲਾ ਐਕਟ ਦੇ ਮੁਕੱਦਮੇ ਦਰਜ ਹਨ।
ਕੀ ਮੈਸੇਜ ਦੇਣਾ?
ਇਸ ਦੇ ਅਸੀਂ ਆਪਣੇ ਤੌਰ ਤੇ ਮੈਸੇਜ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਵਿਅਕਤੀ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਉਂਦਾ ਹੈ, ਉਸ ਦੇ ਖਿਲਾਫ ਸਰਕਾਰ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ ਅਤੇ ਅਸੀਂ ਉਹਨਾਂ ਨੌਜਵਾਨਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਉਹ ਇਹ ਗਲਤ ਕੰਮ ਛੱਡ ਕੇ ਸਹੀ ਜ਼ਿੰਦਗੀ ਵੀ ਗੁਜ਼ਾਰਨ, ਤਾਂ ਜੋ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋ ਸਕੇ।
ਅੱਗੇ ਵਧਦੇ ਹਾਂ, ਉਧਰ ਪਠਾਨਕੋਟ ਦੇ ਵਿੱਚ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਜਿੱਤੀ ਹੋਈ ਭਾਜਪਾ ਉਮੀਦਵਾਰ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦਿੱਤਾ ਹੈ। ਸੋ 21 ਦਸੰਬਰ ਨੂੰ ਸੂਬੇ ਭਰ 'ਚ ਨਗਰ ਨਿਗਮ ਅਤੇ ਨਗਰ ਪੰਚਾਇਤ ਚੋਣਾਂ ਨੇ ਜਿਹੜੀਆਂ ਕਰਵਾਈਆਂ ਗਈਆਂ ਸਨ, ਜਿਨ੍ਹਾਂ ਦੇ ਨਤੀਜੇ ਵੀ ਸ਼ਾਮ ਨੂੰ ਆ ਗਏ। ਭਾਜਪਾ ਉਮੀਦਵਾਰ ਨੂੰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਗਿਆ ਅਤੇ ਆਮ ਆਦਮੀ ਪਾਰਟੀ ਦੀ ਕਮੇਟੀ ਬਣਨ ਵੱਲ ਵੀ ਰਾਹ ਪੱਧਰਾ ਕਰ ਦਿੱਤਾ ਗਿਆ। ਸੋ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦਾ ਆਖਣਾ ਹੈ ਕਿ 21 ਦਸੰਬਰ ਨੂੰ ਹੋਈਆਂ ਚੋਣਾਂ ਦੇ ਵਿੱਚ 5 ਸੀਟਾਂ ਉੱਤੇ ਕਾਂਗਰਸ ਅਤੇ 5 ਸੀਟਾਂ ਉੱਤੇ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਹੋਈ ਸੀ, ਜਦਕਿ ਇੱਕ ਸੀਟ ਉੱਤੇ ਭਾਜਪਾ ਨੂੰ ਜਿੱਤ ਹਾਸਲ ਹੋਈ ਤੇ ਅੱਜ ਭਾਜਪਾ ਦੇ ਉਮੀਦਵਾਰ ਵੱਲੋਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦਿੱਤਾ ਗਿਆ ਅਤੇ ਜਲਦ ਹੀ ਉਹਨਾਂ ਵੱਲੋਂ ਕਮੇਟੀ ਦਾ ਗਠਨ ਜਿਹੜਾ ਕੀਤਾ ਜਾਵੇਗਾ।
ਮੈਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਸਾਂਝੀ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਮੈਂ ਸਮਝਦਾ ਵੀ ਇੱਕ ਅਵਸਰ ਹੈ ਔਰ ਸੁਜਾਨਪੁਰ, ਸੋਰੀ, ਨਰੋਟ ਜੈਮਲ ਸਿੰਘ ਨਗਰ ਪੰਚਾਇਤ, ਜਿਹਦੀਆਂ ਹੁਣੇ ਅੱਜ ਚੋਣਾਂ ਹੋਈਆਂ ਨੇ 5-7 ਦਿਨ ਪਹਿਲੋਂ, ਔਰ ਜਿਨ੍ਹਾਂ ਚੋਣਾਂ ਦੇ ਅੰਦਰ ਮਤਲਬ ਆਪੋ ਆਪਣੇ ਢੰਗ ਦੇ ਨਾਲ ਸਾਰੀਆਂ ਪਾਰਟੀਆਂ ਨੇ ਪ੍ਰਚਾਰ ਕੀਤਾ ਔਰ ਬੜੀਆਂ ਫੇਅਰ ਇਲੈਕਸ਼ਨ ਹੋਈਆਂ, ਬੜੀਆਂ ਸਾਫ਼ ਸੁਥਰੀਆਂ ਇਲੈਕਸ਼ਨ ਹੋਈਆਂ। ਔਰ ਇਹਨਾਂ ਚੋਣਾਂ ਦੇ ਅੰਦਰ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਨੇ ਬੜਾ ਸ਼ਾਨਦਾਰ, ਮੈਂ ਸਮਝਦਾ ਵੀ ਜਿੱਤ ਦਾ ਉੱਥੇ ਮੁਜ਼ਾਹਰਾ ਕੀਤਾ। ਸਭ ਤੋਂ ਵੱਡੀ ਪਾਰਟੀ ਜਿਹਨੂੰ 1406 ਵੋਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ, ਉਹ ਬਣੀ ਹੈ। 0 ਤੋਂ 5 ਸੀਟਾਂ ਆਮ ਆਦਮੀ ਪਾਰਟੀ ਨੇ ਲਈਆਂ। ਸੋ ਮੈਨੂੰ ਖੁਸ਼ੀ ਆ ਕਿ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ ਔਰ ਸਾਡੇ 3 ਨੰਬਰ ਤੋਂ ਜਿਹੜੇ ਬੀਜੇਪੀ ਦੇ ਮਤਲਬ ਟਿਕਟ ਤੇ ਐਮਸੀ ਚੁਣੇ ਗਏ ਨੇ ਭੈਣ ਜੀ ਮਾਇਆ ਦੇਵੀ ਜੀ, ਮੇਰੇ ਨਾਲ ਨੇ। ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਉਹਨਾਂ ਦੇ ਪਤੀ ਜਿਹੜੇ 3 ਵਾਰ ਲਗਾਤਾਰ ਪੰਚਾਇਤ ਮੈਂਬਰ ਰਹੇ ਨੇ ਨਰੋਟ ਜੈਮਲ ਸਿੰਘ ਦੇ, ਉਹਨਾਂ ਦਾ ਸਾਰਾ ਪਰਿਵਾਰ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਸੋ ਮੈਂ ਦਿਲ ਦੀ ਗਹਿਰਾਈਆਂ ਤੋਂ ਇਸ ਪਰਿਵਾਰ ਦਾ, ਖਾਸ ਕਰਕੇ ਜਿਹੜੇ ਐਮਸੀ ਚੁਣੇ ਗਏ ਨੇ ਸਾਡੀ ਭੈਣ ਮਾਇਆ ਦੇਵੀ ਜੀ ਦਾ, ਉਹਨਾਂ ਦੇ ਪਤੀ ਦਾ, ਉਹਨਾਂ ਦੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਇਹ ਕਹਿ ਸਕਦਾ ਕਿ ਜਿਹੜਾ ਨੇਕ ਨੀਅਤ ਦੇ ਨਾਲ ਜਿਹੜਾ ਸਾਫ਼ ਸੁਥਰਾ ਕੰਮ ਕੀਤਾ ਜਾਂਦਾ, ਉਹਨੂੰ ਲੋਕ ਐਪਰੀਸ਼ੀਏਟ ਕਰਦੇ ਆ। ਸੋ ਇਹ ਵੀ ਦੱਸਣਗੇ ਅੱਜ ਔਰ ਕਿਸ ਤਰ੍ਹਾਂ ਵੈਸੇ ਤਾਂ ਇਹ ਪਿਛਲੀ ਵਾਰ ਵੀ ਐਮਸੀ ਬਣੇ ਸਨ, ਇਹਨਾਂ ਨੂੰ 4-5 ਵੋਟਾਂ ਤੋਂ ਹਰਾ ਦਿੱਤਾ ਗਿਆ ਸੀ ਪਿਛਲੀ ਵਾਰ ਜਦੋਂ ਉੱਥੇ ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ। ਸੋ ਇਸ ਵਾਰ ਇਹਨਾਂ ਨੇ ਦੁਬਾਰਾ ਚੋਣ ਲੜੀ ਔਰ ਲੋਕਾਂ ਨੇ ਦੁਬਾਰਾ ਫਤਵਾ ਦਿੱਤਾ ਇਹਨਾਂ ਨੂੰ। ਮੈਂ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ। ਔਰ ਦੇਖੋ, ਇਹਨਾਂ ਨੇ ਵਲੰਟੀਅਰਲੀ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਦਬਾਅ ਤੋਂ ਆਮ ਆਦਮੀ ਪਾਰਟੀ ਨੂੰ ਚੁਣਿਆ। ਸੋ ਹੁਣ ਆਮ ਆਦਮੀ ਪਾਰਟੀ ਦੇ 6 ਐਮਸੀ ਜਿਹੜੀ ਉਹ ਨਗਰ ਪੰਚਾਇਤ ਚ ਹੋ ਗਏ ਆ ਤੇ ਥੋੜੇ ਦਿਨਾਂ ਤੱਕ ਅਸੀਂ ਬਕਾਇਦਾ ਕਮੇਟੀ ਦਾ ਪ੍ਰਧਾਨ ਵੀ ਚੁਣਾਂਗੇ ਔਰ ਇਹ ਸਾਰੀ ਕਮੇਟੀ ਜਿਹੜੀ ਹੈ ਇੱਕ ਸੁਰ ਹੋ ਕੇ, ਇੱਕ ਮਤਲਬ ਮੁੱਠ ਹੋ ਕੇ ਜਿਹੜੀ ਆ ਉਹ ਨਰੋਟ ਜੈਮਲ ਸਿੰਘ ਦੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰੇਗੀ। ਸੋ ਫਿਰ ਦੁਬਾਰਾ ਅੱਜ ਭੈਣ ਜੀ ਮਾਇਆ ਦੇਵੀ ਜੀ ਦਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦੇ ਲਈ ਮੈਂ ਦਿਲ ਦੀ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਔਰ ਮੈਂ ਸਮਝਦਾ ਵੀ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਬਲ ਮਿਲਿਆ ਆ ਨਰੋਟ ਜੈਮਲ ਸਿੰਘ ਹਲਕਾ ਭੋਆ ਦੇ ਵਿੱਚ।
ਜੇਕਰ ਦੇਖਿਆ ਜਾਵੇ ਮੰਤਰੀ ਸਾਹਿਬ, ਸਭ ਤੋਂ ਵੱਧ ਵੋਟਾਂ ਦੇ ਨਾਲ ਐਮਸੀ ਜਿਹੜੇ ਬੱਬੀ ਜੀ ਜਿੱਤੇ ਨੇ, ਕੀ ਲੱਗਦਾ ਪ੍ਰਧਾਨ ਉਹਨਾਂ ਨੂੰ ਵੀ ਬਣਾਇਆ ਜਾਵੇਗਾ?
ਨਹੀਂ, ਇਹ ਆਪਾਂ ਸਾਰੇ ਹੀ ਤੈਅ ਕਰਾਂਗੇ। ਜਿਹੜਾ ਜਿੱਤ ਗਿਆ ਉਹ ਸਿਕੰਦਰ ਹੈ, ਭਾਵੇਂ ਉਹ ਵੱਧ ਵੋਟਾਂ ਨਾਲ ਜਿੱਤਿਆ ਤੇ ਭਾਵੇਂ ਉਹ ਥੋੜੀਆਂ ਨਾਲ ਜਿੱਤਿਆ, ਸਾਰੇ ਬਰਾਬਰ ਨੇ, ਸਾਰੇ ਜਿੱਤੇ ਹੋਏ ਆ। ਲੇਕਿਨ ਅਸੀਂ ਬਾਅਦ ਕੇ ਸਾਰੇ ਪਾਰਟੀ ਦੀ ਸਲਾਹ ਕਰਾਂਗੇ, ਐਮਸੀ ਸਾਹਿਬਾਨਾਂ ਨਾਲ ਸਲਾਹ ਕਰਾਂਗੇ, ਜੋ ਮਤਲਬ ਸਾਡੇ ਸਾਥੀ ਸਲਾਹ ਕਰਕੇ ਮੈਨੂੰ ਦੱਸਣਗੇ, ਉਹਨਾਂ ਨੂੰ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਮੇਟੀ ਦਾ ਪ੍ਰਧਾਨ ਵੀ ਚੁਣੇਗੀ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਬੀਤੇ ਦਿਨੀ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਸੰਬੰਧੀ ਹਰਪਾਲ ਸਿੰਘ ਚੀਮਾ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਹਾਲ ਚਾਲ ਜਾਣਿਆ ਗਿਆ ਤੇ ਨਾਲ ਹੀ ਕੇਂਦਰ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ। ਸੋ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਖਿਆ ਕਿ ਪੰਜਾਬ ਸਰਕਾਰ ਹਰ ਪਲ ਕਿਸਾਨਾਂ ਦੇ ਨਾਲ ਖੜੀ ਹੈ, ਪਰ ਮਾਨਯੋਗ ਸੁਪਰੀਮ ਕੋਰਟ ਨੂੰ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸੰਬੰਧੀ ਜਾਂਚ ਦੇ ਲਈ ਪੰਜਾਬ ਦੀ ਥਾਂ ਕੇਂਦਰ ਸਰਕਾਰ ਨੂੰ ਹੁਕਮ ਨੇ ਜਿਹੜੇ ਜਾਰੀ ਕਰਨੇ ਚਾਹੀਦੇ ਨੇ। ਉਹਨਾਂ ਆਖਿਆ ਕਿ ਕੇਂਦਰ ਸਰਕਾਰ ਨੂੰ ਜੇਕਰ ਇਹ ਹੁਕਮ ਜਾਰੀ ਹੋ ਜਾਣ ਤਾਂ ਇਹ ਮਸਲਾ 10 ਦਿਨਾਂ ਦੇ ਵਿੱਚ ਹੀ ਹੱਲ ਹੋ ਸਕਦਾ ਹੈ। ਸੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਖਿਆ ਕਿ ਹੁਣ ਤਾਂ ਕੇਂਦਰ ਸਰਕਾਰ ਵੱਲੋਂ ਬਣਾਈ ਗਈ ਸੰਸਦੀ ਕਮੇਟੀ ਨੇ ਵੀ ਸਾਰੀ ਰਿਪੋਰਟ ਕੇਂਦਰ ਨੂੰ ਸਬਮਿਟ ਕਰ ਦਿੱਤੀ ਹੈ ਅਤੇ ਇਸ ਤੋਂ ਬਾਅਦ ਵੀ ਕੇਂਦਰ ਵੱਲੋਂ ਕਿਸਾਨਾਂ ਸੰਬੰਧੀ ਕੋਈ ਗੱਲ ਨਾ ਕਰਨਾ ਬੇਹੱਦ ਨਿੰਦਣਯੋਗ ਹੈ। ਸੋ ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਗੱਲਬਾਤ ਕਰਦਿਆਂ ਹੋਰ ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲ ਕੇ ਆਇਆਂਗੇ। ਮੇਰੇ ਨਾਲ ਸੱਜੇ ਪਾਸੇ ਸਾਡੇ ਮਿਲਕਫੈਡ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ, ਸਰਦਾਰ ਮਨਜੀਤ ਸਿੰਘ ਬਿਲਾਸਪੁਰੀ ਜੀ ਐਮਐਲਏ ਸਾਹਿਬਾਨ, ਔਰ ਖੱਬੇ ਪਾਸੇ ਸਰਦਾਰ ਪ੍ਰਿੰਸੀਪਲ ਬੁੱਧਰਾਮ ਜੀ ਐਮਐਲਏ ਬੁਢਲਾਡਾ, ਸਰਦਾਰ ਕਰਮਜੀਤ ਸਿੰਘ ਜੀ ਅਨਮੋਲ ਜਿਹੜੇ ਕਿ ਫਿਲਮ ਜਗਤ ਦੇ ਵੱਡੇ ਸਿਤਾਰੇ ਨੇਗੇ, ਅਤੇ ਹੋਰ ਬਹੁਤ ਸਾਰੇ ਸਾਥੀ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏਗੇ। ਬੜੀ ਚੜ੍ਹਦੀ ਕਲਾ ਦੇ ਅੰਦਰ ਨੇਗੇ ਔਰ ਬੜੇ ਦ੍ਰਿੜ ਇਰਾਦੇ ਦੇ ਨਾਲ ਇੱਕ ਵੱਡਾ ਸੰਘਰਸ਼ ਦੇਸ਼ ਦੇ ਕਿਸਾਨ ਲਈ ਲੜ ਰਹੇ ਨੇਗੇ, ਦੇਸ਼ ਦੇ ਮਜ਼ਦੂਰ ਲਈ ਲੜ ਰਹੇ ਨੇਗੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਲੜ ਰਹੇ ਨੇਗੇ ਕਿ ਕਿਸ ਤਰ੍ਹਾਂ ਦੇਸ਼ ਦੀ ਕਿਸਾਨੀ, ਕਿਸ ਤਰ੍ਹਾਂ ਦੇਸ਼ ਦਾ ਮਜ਼ਦੂਰ ਜਿਹੜਾ ਉਹ ਬਚਾ ਕੇ ਰੱਖਣਾਗਾ। ਉਹਦੇ ਲਈ ਮੈਂ ਬੜਾ ਆਸਮੰਦ ਆਗਾ ਕਿ ਬੜੇ ਉਹ ਕਮਿਟਡ ਨੇਗੇ, ਬੜੇ ਦ੍ਰਿੜ ਇਰਾਦੇ ਦੇ ਉਹਨਾਂ ਨੇ ਜਿਹੜੇ ਸ਼ਬਦ ਨੇ ਸਾਨੂੰ ਕਹੇ ਕਿ ਮੈਂ ਬਿਲਕੁਲ ਆਪਣੇ ਖੂਨ ਦਾ ਕਤਰਾ ਕਤਰਾ ਬਹਾ ਕੇ ਵੀ ਜਿਹੜਾ ਕਿਸਾਨੀ ਸੰਘਰਸ਼ ਆ ਇਹ ਜਿੱਤ ਪ੍ਰਾਪਤ ਕਰਨੀ ਆ। ਸੋ ਮੈਂ ਆਪਣੇ ਵੱਲੋਂ ਵੀ, ਆਪਣੇ ਪਰਿਵਾਰ ਵੱਲੋਂ ਵੀ, ਸਮੁੱਚੇ ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰ ਰਿਹਾ ਕਿ ਉਹ 21ਵੀਂ ਸਦੀ ਦੇ ਅੰਦਰ ਦੇਸ਼ ਦੇ ਕਿਸਾਨ ਨੂੰ ਬਚਾਉਣ ਦੀ, ਦੇਸ਼ ਦੀ ਕਿਸਾਨੀ ਨੂੰ ਬਚਾਉਣ ਦੀ ਲੜਾਈ ਜਿਹੜੀ ਆ ਉਹ ਲੜ ਰਹੇ ਨੇਗੇ।
ਸਰ, ਕਿਸ ਤਰ੍ਹਾਂ ਹੋਏਗਾ ਜੀ? ਲਗਾਤਾਰ ਸਾਰੀਆਂ ਪਾਰਟੀਆਂ ਦੇ ਆਗੂ ਮਿਲ ਰਹੇ ਨੇ, ਕਿਸਾਨ ਕਹਿ ਰਹੇ ਨੇ ਕਿ ਦਬਾਅ ਕੇਂਦਰ ਦੇ ਉੱਪਰ ਬਣ ਨਹੀਂ ਰਿਹਾ, 32 ਦਿਨ ਹੋ ਚੁੱਕੇ ਨੇ, ਡਾਕਟਰ ਕਹਿ ਰਹੇ ਨੇ ਕਿਸੇ ਸਮੇਂ ਕੋਈ ਮੰਦਭਾਗੀ ਖਬਰ ਅੰਦਰ ਤੋਂ ਆ ਸਕਦੀ ਹੈ।
ਦੇਖੋ, ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦਾ ਫਸਟ ਫੇਜ਼ ਚੱਲਿਆ ਸੀ, ਜਦੋਂ ਦਿੱਲੀ ਦੇ ਟਿੱਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਬਹੁਤ ਵੱਡਾ ਸੰਘਰਸ਼ ਹੋਇਆ ਸੀ, ਜਦੋਂ ਕਿਸਾਨ ਨੂੰ ਸਿੱਧੇ ਤੌਰ ਤੇ ਮਾਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀ, ਉਸ ਸਮੇਂ ਲਗਭਗ 13-14 ਮਹੀਨਿਆਂ ਤੋਂ ਬਾਅਦ ਦੇਸ਼ ਦੀ ਜਿਹੜੀ ਹੁਕਮਰਾਨ ਸੀ, ਮੋਦੀ ਸਾਹਿਬ ਸੀ, ਉਹ ਝੁਕੇ ਸੀ। ਉਸ ਸਮੇਂ ਉਹ ਬਲੈਕ ਲਾਅ, ਉਹ ਕਾਲੇ ਕਾਨੂੰਨ ਜਿਹੜੇ ਵਾਪਸ ਹੋਏ ਸੀਗੇ। ਸੋ ਮੈਨੂੰ ਪੂਰਨ ਆਸ ਆ ਕਿ ਕੇਂਦਰ ਸਰਕਾਰ ਨੂੰ ਝੁਕਣਾ ਪਊਗਾ ਔਰ ਗੱਲ ਕਰਨੀ ਪਊ ਔਰ ਮਾਮਲੇ ਦਾ ਹੱਲ ਉਹ ਗੱਲਬਾਤ ਰਾਹੀਂ ਨਿਕਲਦਾਗਾ। ਮੈਂ ਸਮਝਦਾ ਕੇਂਦਰ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਨੂੰ ਜਿੱਦ ਛੱਡਣੀ ਚਾਹੀਦੀ ਆ। ਅਸੀਂ ਸਾਰੇ ਤਿਆਰ ਆ। ਪਹਿਲਾਂ ਵੀ ਅਸੀਂ ਜਦੋਂ ਪੁਰਾਣੇ ਸਮੇਂ ਗੱਲਬਾਤ ਸ਼ੁਰੂ ਹੋਈ ਸੀ, ਉਸ ਸਮੇਂ ਵੀ ਅਸੀਂ ਬੈਠੇ ਸੀ, ਅੱਜ ਵੀ ਅਸੀਂ ਤਿਆਰ ਆ। ਅਸੀਂ ਕਹਿੰਦੇ ਗੱਲਬਾਤ ਕਰੋ, ਮਸਲੇ ਦਾ ਆਪਾਂ ਹੱਲ ਕਰੀਏ। ਦੇਖੋ, ਅੱਜ ਮੈਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਸਾਰੇ ਸਾਥੀਆਂ ਨੇ ਦੱਸਿਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਅਜਿਹਾ ਆਰਡਰ ਜਾਰੀ ਕੀਤਾਗਾ ਜਿਹਦੇ ਵਿੱਚ ਕਿਸੇ ਨੇ ਕੰਟੈਂਪਟ ਪਾਈ ਆ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਵੇ ਜਾਂ ਉਹਨਾਂ ਨੂੰ ਹਸਪੀਟਲ ਦੇ ਅੰਦਰ ਸ਼ਿਫਟ ਕਰੇ। ਸੋ ਇਸ ਤਰ੍ਹਾਂ ਦੀਆਂ ਡਾਇਰੈਕਸ਼ਨ ਅੱਜ ਆਨਰੇਬਲ ਸੁਪਰੀਮ ਕੋਰਟ ਵੱਲੋਂ ਦੇਖਣ ਨੂੰ ਮਿਲੀਆਂ ਨੇਗੀਆਂ। ਮੈਂ ਸਮਝਦਾ ਦੇਸ਼ ਦੀ ਸੁਪਰੀਮ ਕੋਰਟ ਨੂੰ ਚਾਹੀਦਾਗਾ
ਕਿ ਉਹ ਸਾਨੂੰ ਡਾਇਰੈਕਸ਼ਨਾਂ ਕਰਨ ਦੀ ਬਜਾਏ ਜਾਂ ਡੱਲੇਵਾਲ ਸਾਹਿਬ ਨੂੰ ਡਾਇਰੈਕਸ਼ਨਾਂ ਜਾਰੀ ਕਰਨ ਦੀ ਬਜਾਏ ਜਾਂ ਭਾਰਤੀ ਜਨਤਾ ਪਾਰਟੀ, ਸੌਰੀ, ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜੀਆਂ ਡਾਇਰੈਕਸ਼ਨਾਂ ਕਰਨ ਦੀ ਬਜਾਏ ਸਿੱਧਾ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ, ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ। ਔਰ ਡੱਲੇਵਾਲ ਸਾਹਿਬ ਨੇ ਤਾਂ ਖੁਦ ਲੈਟਰ, ਦੋ ਲੈਟਰ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੇ ਨੇਗੇ, ਗੱਲਬਾਤ ਦਾ ਖੁਦ ਜਿਹੜਾ ਉਹਨਾਂ ਨੇ ਪੇਸ਼ਕਸ਼ ਕੀਤੀ ਹੈ ਕਿ ਗੱਲਬਾਤ ਕਰੋ। ਸੋ ਉਹ ਮੈਂ ਸਮਝਦਾ ਉਹਨਾਂ ਲੈਟਰਾਂ ਦੇ ਉੱਤੇ ਕੋਗਨੀਜੈਂਸ ਲੈਣੀ ਚਾਹੀਦੀ ਹੈ, ਉਹਨਾਂ ਲੈਟਰਾਂ ਤੋਂ ਸੰਗਿਆਨ ਲੈਣਾ ਚਾਹੀਦਾ, ਉਹਨਾਂ ਲੈਟਰਾਂ ਨੂੰ ਆਧਾਰ ਮੰਨ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ, ਨਾ ਕਿ ਇੱਧਰ ਉੱਧਰ ਡਾਇਰੈਕਸ਼ਨ ਕਰਨ। ਸੋ ਮੇਰੀ ਸੁਪਰੀਮ ਕੋਰਟ ਨੂੰ ਇਹੀ ਸਲਾਹ ਗਈ ਕਿ ਤੁਰੰਤ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰਕੇ ਮਸਲਾ 24 ਘੰਟਿਆਂ 'ਚ ਹੱਲ ਹੋ ਜਾਊਗਾ। ਸੋ ਜੇ ਕੇਂਦਰ ਸਰਕਾਰ ਤੋਂ ਕਿਉਂ, ਮੈਂ ਸਮਝਦਾ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਨਾ ਚਾਹੀਦਾ ਔਰ ਕੇਂਦਰ ਸਰਕਾਰ ਜਿਹੜੀ ਆ ਇਹ ਸਾਰੀਆਂ ਮੰਗਾਂ ਮੰਨਣ ਦੇ ਲਈ ਮਜਬੂਰ ਹੋਊਗੀ ਜੋ ਦੇਸ਼ ਦੀ ਸੁਪਰੀਮ ਕੋਰਟ ਨੇ ਆਰਡਰ ਜਾਰੀ ਕੀਤਾ।
ਸੋ ਪੰਜਾਬ ਨਾਓ ਬੁਲਟਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।